ਇੱਕ ਵਿਅਕਤੀ ਕੋਲੋਂ ਇੱਕ ਲੱਖ ਸਤਵੰਜਾ ਹਜ਼ਾਰ ਤਿੰਨ ਸੌ ਨਸ਼ੀਲੀਆਂ ਗੋਲੀਆਂ ਹੋਈਆਂ ਬਰਾਮਦ। Firozpur Special Task Force S T F Firozpur Range ਨੇ ਇੱਕ ਵਿਅਕਤੀ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕਰਕੇ ਮਾਣਯੋਗ ਅਦਾਲਤ ਤੋਂ ਦੋ ਦਿਨ ਦਾ ਰਿਮਾਂਡ ਲੈਣ ਉਪਰੰਤ ਉਕਤ ਵਿਅਕਤੀ ਦੇ ਘਰੋਂ ਇੱਕ ਲੱਖ ਸਤਵੰਜਾ ਹਜ਼ਾਰ ਤਿੰਨ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਐਸਟੀਐਫ ਦੇ ਡੀਐਸਪੀ ਰਕੇਸ਼ ਕੁਮਾਰ ਨੇ ਦੱਸਿਆ ਕਿ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ। ਹੋ ਸਕਦਾ ਇਸ ਵਿਅਕਤੀ ਦੇ ਕੋਲੋਂ ਪੁੱਛਗਿੱਛ ਦੌਰਾਨ ਹੋਰ ਕਾਫੀ ਸਕੈਂਡਲ ਨਿਕਲ ਕੇ ਸਾਹਮਣੇ ਆ ਸਕਦਾ ਹੈ, ਕਿਉਂਕਿ ਇੱਕ ਲੱਖ ਸਤਵੰਜਾ ਹਜ਼ਾਰ ਤਿੰਨ ਸੌ ਗੋਲੀਆਂ ਦੀ ਗਿਣਤੀ ਬਹੁਤ ਵੱਡੀ ਹੈ। ਤਾਂ ਇਸ ਵਿਅਕਤੀ ਤੋਂ ਅਗਲੇ ਪਿਛਲੇ ਲਿੰਕ ਖੰਗਾਲੇ ਜਾਣ ਦੀ ਗੱਲ ਕਹੀ ਜਾ ਰਹੀ ਹੈ ਕਿ ਇਸ ਵਿਅਕਤੀ ਕੋਲੋਂ ਬਹੁਤ ਸਾਰੇ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਹੈ। ਆਖਰਕਾਰ ਇਹ ਨਸ਼ਾ ਕਿੱਥੋਂ ਲਿਆਉਂਦਾ ਸੀ ਔਰ ਕਿੱਥੇ ਇਹ ਗੋਲੀਆਂ ਸੇਲ ਕਰਦਾ ਸੀ?
ਜਿਹੜਾ ਇਹ ਬੰਦਾ ਹੈ, ਇਸ ਦਾ ਨਾਮ ਲੱਕੀ ਬਾਵਾ, ਪੁੱਤਰ ਪਾਲ ਸਿੰਘ, ਵਾਸੀ ਮੀਨੀਆਂ ਵਾਲੀ, ਥਾਣਾ ਬੱਧਨੀ ਕਲਾਂ, ਜ਼ਿਲ੍ਹਾ ਮੋਗਾ ਦਾ ਇਹ ਰਹਿਣ ਵਾਲਾ ਹੈ। ਇਸ ਨੂੰ ਇਸ ਨੂੰ ਫੜ ਕੇ ਇਸ ਪਾਸੋਂ ਤੇਰਾਂ ਸੌ ਨਸ਼ੀਲੀ ਗੋਲੀਆਂ ਟਰਾਮਾਡੋਲ ਬਰਾਮਦ ਕੀਤੀਆਂ ਸੀਗੀਆਂ ਅਤੇ ਇਸ ਦੇ ਖਿਲਾਫ ਮੁਕੱਦਮਾ ਨੰਬਰ ਤਰਾਨਵੇਂ ਮਿਤੀ ਉੱਨੀ ਛੇ ਚੌਵੀ ਅੰਡਰ ਸੈਕਸ਼ਨ ਬਾਈ ਐਨਡੀਪੀਐਸ ਐਕਟ ਅਧੀਨ ਐਸਟੀਓ ਮੋਹਾਲੀ ਵਿਖੇ ਮੁਕੱਦਮਾ ਦਰਜ ਕਰਵਾਇਆ ਗਿਆ ਅਤੇ ਇਸ ਤੋਂ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਪੁਲਿਸ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਅਤੇ ਪੁਲਿਸ ਰਿਮਾਂਡ ਅਧੀਨ ਕੱਲ੍ਹ ਸਤਾਈ ਐਵੀਡੈਂਸ ਐਕਟ ਅਧੀਨ ਪੁੱਛਗਿੱਛ ਦੌਰਾਨ ਇਸ ਦੇ ਘਰੋਂ ਇੱਕ ਲੱਖ ਛਪੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਟਰਾਮਾਡੋਲ ਬਰਾਮਦ ਕੀਤੀਆਂ ਗਈਆਂ ਅਤੇ ਅਗੇਤਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਕਿੱਥੋਂ ਲੈ ਕੇ ਆਂਦਾ ਸੀ ਔਰ ਕਿੱਥੇ ਵੇਚਦਾ ਹੈਗਾ ਸੀਗਾ? ਕੋਈ ਇਹਦੇ ਕੋਲ ਲਾਇਸੈਂਸ ਹੈਗਾ ਸੀ?
ਨਹੀਂ, ਇਸ ਬੰਦੇ ਕੋਲ ਲਾਇਸੈਂਸ ਨਹੀਂ ਸੀਗਾ ਅਤੇ ਇਹਦੇ ਦੱਸਣ ਮੁਤਾਬਿਕ ਕਿ ਬਾਹਰੋਂ ਬੰਦੇ ਆਉਂਦੇ ਸੀਗੇ ਕਿ ਮੂੰਹ ਬੰਨ੍ਹਿਆ ਹੁੰਦਾ ਸੀਗਾ, ਲੇਕਿਨ ਉਹਨਾਂ ਦਾ ਨਾਂ ਨਹੀਂ ਜਾਣਦਾ। ਲੇਕਿਨ ਅਸੀਂ ਆਪਣੀ ਐਸਟੀਐਫ ਦੀ ਟੀਮ ਵੱਲੋਂ ਅਗੇਤਰੀ ਪੜਤਾਲ ਕਰ ਰਹੇ ਹਾਂ ਤੇ ਅੱਗੇ ਜੋ ਵੀ ਕਾਰਵਾਈ ਹੋਏਗੀ ਤੁਹਾਨੂੰ ਦੱਸਿਆ ਜਾਵੇਗਾ।